ਅੱਜ ਵਧੀਆ ਮੁਕਾਮ ਤੇ ਇਹਨਾਂ ਦੀ ਬਦੌਲਤ ਅਸੀਂ ਖੜੇ ਹਾਂ। ਜੇ ਗੱਲ ਕਰੀਏ ਤਾਂ ਮੇਰਾ ਲਗਭਗ 461ਵਾਂ ਰੈਂਕ ਸੀਗਾ ETT 994 ਦੇ ਵਿੱਚ, ਤੇ ਮੇਰੀ ਆਪਦੀ ਸਬ ਕੈਟਾਗਰੀ ਦੇ ਵਿੱਚ ਮੇਰਾ ਤੀਜਾ ਰੈਂਕ ਸੀਗਾ ਪੰਜਾਬ ਦੇ ਵਿੱਚ। ਸੋ ਇੰਨਾ ਸਭ ਕੁਝ ਦਿੱਤਾ ਸਾਨੂੰ ਕਿਹਨੇ? TET buzzer academy ਨੇ। ਇਮਾਨਦਾਰੀ ਆਪਦੇ ਆਪ 'ਚ ਰੱਖਣੀ ਆ, ਜਿੰਨਾ ਕੰਮ ਦਿੱਤਾ ਜਾਂ ਜੋ ਕਨਸੈਪਟ ਦਿੱਤਾ ਉਹਨੂੰ ਪੂਰੀ ਇਮਾਨਦਾਰੀ ਦੇ ਨਾਲ ਕਨਸੈਪਟ ਨੂੰ ਪੂਰਾ ਕਰਨਾ। ਦੂਜਾ ਇਹ ਚੀਟਿੰਗ ਕਰਨੀ ਛੱਡਣੀ ਹੈ। ਚੀਟਿੰਗ ਕਰਨ ਦਾ ਮਤਲਬ ਇਹ ਹੈ ਕਿ ਜਿਵੇਂ ਅੱਜ ਕੋਈ ਟੌਪਿਕ ਦਿੱਤਾ ਤਾਂ ਸ਼ਾਮ ਨੂੰ ਪੜਾਂਗੇ, ਫਿਰ ਕੋਈ ਬਹਾਨਾ ਲਾ ਲਿਆ, ਫਿਰ ਐਵੇਂ ਕਰਾਂਗੇ, ਐਵੇਂ ਨਹੀਂ। ਇਹ ਜਿਹੜੀ ਕੋਈ ਵੀ ਨੌਕਰੀ ਆ, ਮੁਕਾਮ ਹੈ, ਉਹਦੇ ਵਾਸਤੇ ਦਿਨ ਰਾਤ ਇੱਕ ਕਰਨਾ ਪੈਂਦਾ। ਜਿਵੇਂ ਕਈ ਵਾਰੀ ਇਹ ਹੁੰਦਾ ਸੀ, ਮੈਂ ਤੇ ਮੇਰਾ ਦੋਸਤ ਰਾਤ ਨੂੰ ਵੀਡੀਓ ਕਾਲ ਤੇ ਗੱਲ ਕਰਦੇ ਤਾਂ 1 ਵਜੇ ਦਾ ਟਾਈਮ, 2 ਵਜੇ ਦਾ ਟਾਈਮ ਹੁੰਦਾ, ਤਾਂ ਵੇਖਦੇ ਵੀ ਯਾਰ ਹਜੇ ਬੈਠਾ ਤੂੰ ਵੀ, ਤਾਂ ਮੈਂ ਵੀ ਬੈਠਾ, ਤਾਂ ਬਸ ਇਸ ਹਿਸਾਬ ਨਾਲ ਅਸੀਂ ਕੰਮ ਕਰੀਏ। ਅੱਖਾਂ ਤੇ ਕੰਨ ਪੂਰੇ ਖੋਲ ਕੇ ਉਧਰ ਧਿਆਨ ਦਿਓ, ਸਿਰਫ ਤੁਹਾਡੀ ਪ੍ਰੈਜ਼ੈਂਸ ਆਫ ਮਾਈਂਡ ਕੰਮ ਕਰਦੀ ਹੈ। ਤੁਹਾਡਾ ਧਿਆਨ ਵਾਈਟ ਬੋਰਡ ਤੇ ਆ, ਤੁਹਾਡੇ ਕੰਨ ਸੁਣ ਰਹੇ ਆ, ਅੱਖਾਂ ਦੇਖ ਰਹੀਆਂ ਉਸ ਚੀਜ਼ ਨੂੰ, ਪੂਰਾ ਕਨਸੈਂਟਰੇਸ਼ਨ ਲਾ ਦਿਓ ਉਸ ਚੀਜ਼ ਤੇ, ਫਿਰ ਨਾ ਸਮਝ ਆਏ ਫਿਰ ਕਹਿ ਦਿਓ ਜੀ। ਤੇ ਦੂਜਾ ਇਹ ਹੈ ਵੀ ਜਦੋਂ ਸਰ ਕਈ ਵਾਰੀ ਜਿਵੇਂ ਸਾਰਾ ਸਮਝਾਈ ਜਾਂਦੇ ਹੋਣੇ ਆ, sin theta 1/2 1/3 ਇਹਦੀ ਵੈਲਿਊ ਦਿੱਤੀ ਆ ਤੇ ਆਪਾਂ ਆਹ ਜਿਵੇਂ ਪ੍ਰੂਵ ਕਰਨਾ ਹੈ, ਤੇ ਸਮਝਾਈ ਜਾਂਦੇ ਆ, ਤਾਂ ਕਈ ਵਾਰੀ ਕੀ ਹੁੰਦਾ ਕਿ ਸਾਡਾ ਦਿਮਾਗ ਰਿਵਰਸ ਸੋਚਣ ਲੱਗ ਜਾਂਦਾ ਵੀ ਇੱਥੋਂ ਜੇ ਇਹਦੀ ਜਗ੍ਹਾ ਤੇ ਕੁਝ ਹੋਰ ਹੁੰਦਾ 1/2 ਤਾਂ ਫਿਰ ਕੀ ਹੁੰਦਾ, ਤਾਂ ਇਹ ਵੀ ਸੋਚਣਾ ਬਣਦਾ। ਪਰ ਪਹਿਲਾਂ ਇਸ ਕੁਐਸਚਨ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਮਝ ਲਓ। ਜਦੋਂ ਇਹਦਾ ਆਨਸਰ ਆ ਗਿਆ, ਫਿਰ ਜਿਹੜਾ ਤੁਹਾਡੇ ਦਿਮਾਗ 'ਚ ਕੁਐਸਚਨ ਬਣਿਆ ਸੀ ਉਹਨੂੰ ਤੁਸੀਂ ਘਰੇ ਲੈ ਜਾਓ, ਘਰੇ ਜਾ ਕੇ ਫਿਰ ਦੁਬਾਰਾ ਉਹਨੂੰ ਆਪ ਕੁਛ ਉਹ ਵੈਲਿਊ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰੋ, ਠੀਕ ਹੈ? ਤਾਂ ਉਸ ਹਿਸਾਬ ਨਾਲ ਤਾਂ ਕੁਐਸਚਨ ਬਣਦਾ। ਪਰ ਜੇ ਅਸੀਂ ਐਟ ਏ ਟਾਈਮ ਜਦੋਂ ਟੀਚਰ ਸਮਝਾ ਰਿਹਾ ਉਦੋਂ ਹੀ ਅਸੀਂ ਉਹ ਕੁਐਸਚਨ ਪੁੱਟ ਕਰ ਦਈਏ, ਕਨਸੈਂਟਰੇਸ਼ਨ ਆਪਦਾ ਖਰਾਬ ਹੁੰਦਾ। ਸੋ ਜਦੋਂ ਟੀਚਰ ਜਿਵੇਂ ਕਹਿ ਰਿਹਾ ਪਹਿਲਾਂ ਉਹਨੂੰ ਉਵੇਂ ਹੀ ਸੁਣਨਾ, ਫਿਰ ਜੇ ਕੋਈ ਡਾਊਟ ਲੱਗਦਾ ਹੈ ਤਾਂ ਫਿਰ ਸਾਈਡ ਤੇ ਜਾ ਕੇ ਕਹਿਣਾ, ਠੀਕ ਹੈ? ਇਮਾਨਦਾਰੀ, ਮਿਹਨਤ, ਲਗਨ ਤੇ ਇੱਕ ਸਭ ਤੋਂ ਵੱਡੀ ਚੀਜ਼ ਅੱਜ ਲਾਸਟ ਤੇ ਸਾਰੇ ਦੱਸਦੇ ਵੀ ਮੈਂ ਕਿਵੇਂ ਸਕਸੈਸ ਹੋਇਆ। ਮੈਂ ਇਹ ਤਾਂ ਨਹੀਂ ਦੱਸਣਾ ਮੈਂ ਕਿਵੇਂ ਸਕਸੈਸ ਹੋਇਆ। ਮੈਂ ਇੱਕ ਲਾਸਟ ਪੁਆਇੰਟ ਤੁਹਾਨੂੰ ਇਹ ਦੱਸਦਾ ਕਿ ਇੱਕ ਪੋਜ਼ਿਟਿਵਿਟੀ ਦਿਮਾਗ 'ਚ ਰੱਖਣੀ ਹੈ। ਚਾਹੇ ਕਿਸੇ ਦਾ ਪਿਛਲਾ ਪੇਪਰ ਕੋਈ ਟੈਟ ਦਾ ਪੇਪਰ ਸੀ ਜਾਂ ਕੋਈ ਪਟਵਾਰੀ ਦਾ ਪੇਪਰ ਸੀ ਜਾਂ ਪੰਜਾਬ ਪੁਲਿਸ ਦਾ ਪੇਪਰ ਸੀ, ਉਹਦੇ ਵਿੱਚੋਂ ਇੱਕ ਮਾਰਕਸ ਘਟ ਗਿਆ ਤੇ ਇੱਕ ਗਿਲਟ ਬਣ ਗਿਆ ਵੀ ਅਸੀਂ ਨਾ ਮੇਰਾ ਤਾਂ ਇੱਕ ਘਟ ਜਾਂਦਾ, ਮੇਰੇ ਤਾਂ ਦੋ ਘਟ ਜਾਂਦੇ, ਇਹ ਨਹੀਂ ਸੋਚਣਾ, ਠੀਕ ਹੈ? ਹੁਣ ਪਾਸਿੰਗ ਮਾਰਕਸ ਜਿਵੇਂ ਟੈਟ ਆ, ਟੈਟ ਦੇ ਵਿੱਚ ਪਾਸਿੰਗ ਮਾਰਕਸ ਚਾਹੀਦੇ ਆ 90 ਤੇ ਮੇਰਾ ਟਾਰਗੇਟ ਸੀ 100 ਦਾ ਤੇ ਆਏ 114। ਟਾਰਗੇਟ ਓਨਾ ਨਹੀਂ ਰੱਖਣਾ ਵੀ ਇੰਨੇ ਕੁ ਨਾਲ ਅਸੀਂ ਅਚੀਵ ਕਰ ਲਾਂਗੇ, ਟਾਰਗੇਟ ਥੋੜਾ ਉੱਚਾ ਰੱਖਣਾ ਤੇ ਆਊਗਾ ਵੀ ਉੱਚਾ। ਕੌਨਫੀਡੈਂਸ, ਪੋਜ਼ਿਟਿਵਿਟੀ, ਲਗਨ, ਮਿਹਨਤ ਤੇ ਸਕਾਰਾਤਮਕ ਸੋਚ ਤੇ ਇਹਨਾਂ ਟੀਚਰਾਂ ਦੇ ਨਾਲ ਜਿਵੇਂ ਕਹਿਣਗੇ ਉਵੇਂ ਚੱਲਣਾ। ਸੋ ਫਿਰ ਵੀ ਚੰਗੀ ਕਿਸਮਤ ਆ ਕਿ ਤੁਸੀਂ ਟੈਟ ਬਜ਼ਰ ਦੇ ਪਲੇਟਫਾਰਮ ਤੇ ਬੈਠੇ ਹੋ। ਧੰਨਵਾਦ।